ਓਏ ਭਗਵਾਨ ਜੀ ਨਾਲ ਬਣਾਓ। ਚੱਲ ਬਈ, ਵਾਹ ਬਈ ਵਾਹ। ਉਹ ਕਿਆ ਹੁਣ ਡਰਾਮਾ? ਆਹ tractor ਕਹਿੰਦੇ 744 ਮੇਰੇ ਮਿੱਤਰੋ। ਟਰੇਕਾ ਗਰੁੱਪ ਦੇ ਨਾਲ 744। ਉਹ ਮਨੀ ਮਾਜਰੀ ਸਿੰਦਾ। ਪਰ ਸਾਹਮਣੇ ਵੇਖੀਏ, ਪੈਂਡਾ ਲੰਬਾ, ਹਲੇ ਪੈਂਡਾ ਲੰਬਾ। ਇੱਕ ਗੇੜਾ, ਜੇ ਇੱਕ ਗੇੜਾ ਪੂਰਾ ਕਰਦਾ ਤਾਂ ਫਿਰ ਕਹਾਣੀ ਕੁਝ ਹੋਰ ਹੋਣੀ ਹੈ ਖੁਰਦ ਵਾਲਿਆ, ਤਾਂ ਕਹਾਣੀ ਕੁਝ ਹੋਰ ਹੋਣੀ ਹੈ। ਪਰ ਦੂਜੇ ਪਾਸੇ ਆਪਾਂ ਵੇਖੀਏ, ਰਵੀ ਜੀ।
ਵਾਹ ਜੀ ਵਾਹ, ਇੱਕ ਗੇੜਾ ਪੂਰਾ ਕਰਨਾ ਪੈਣਾ। ਲੈ ਵੀ ਉਸਤਾਦ ਜੀ ਫਿਰ ਨਾਲ ਬਾਈ ਥੰਮਜੀਤ ਹੋਣੀਂ ਤੇ ਨਾਲ ਦਮਨੇ ਬਾਈ ਹੋਣੀਂ, ਨੀਸ਼ੂ ਬਾਈ ਹੋਣੀਂ, ਜੋਤ ਬਾਈ ਹੋਣੀਂ ਤੇ ਨਾਲ ਬਾਈ ਅਰਸ਼ ਹੋਣੀਂ, ਜੋਗਨ ਹੋਣੀਂ, ਗੁਰਧਿਆਨ ਦੇ ਨਾਲ ਬਾਈ ਸੰਦੀਪ ਚੇਅਰਮੈਨ ਗਰੁੱਪ ਤੋਂ ਜਿਹੜੇ ਸਾਡੇ
ਕਹਿੰਦੇ 500 ਹੋਣਾ ਮਾਜਰੀ ਵਾਲੇ ਮਨੀ ਵੱਲੋਂ। ਕੈਨੇਡਾ ਦੇ ਵਿੱਚ ਬੈਠਾ ਮਨੀ ਮਾਜਰੀ ਸਿੰਦਾ, ਸਾਡਾ ਵੀ ਈਸਾਪੁਰੀਆ ਕੈਨੇਡਾ 500 ਦੇ ਨਾਲ ਸਨਮਾਨ ਹੋਣਗੇ ਮੇਰੇ ਮਿੱਤਰੋ। ਔਰ ਖੇਡ ਮੈਦਾਨ ਦੇ ਵਿੱਚ ਵੇਖੀਏ, ਆਓ
ਸਾਹਮਣੇ ਹੁਣ ਗੱਡੀ ਫੜੀ ਹੈ, ਹੁਣ ਰੇਸ ਫੜੀ ਹੈ।
ਕੀ ਆਉਂਦਾ?
ਗੱਗੀ ਆ ਗਿਆ ਫਸਣੇ ਵਾਲਾ।
ਇਹ ਪਹੋੜੇ ਪਿੰਡ ਦਾ ਗੱਗੀ ਆ, ਇਹਨੂੰ ਪੰਛਲਾ ਬੰਛਲਾ ਕਹਿੰਦੇ ਨੇ। ਉਹ 744। ਓਏ ਆ ਗਿਆ, ਤਾੜੀਆਂ, ਤਾੜੀਆਂ, ਤਾੜੀਆਂ। ਉਹ ਖਿੱਚ ਕੇ ਜਵਾਨਾ, ਖਿੱਚ ਕੇ ਜਵਾਨਾ। ਏ ਅੱਪਾ ਹੋ ਗਿਆ ਨੇੜੇ ਅਮਰਾਲੇ ਵਾਲਿਆ।
ਵਾਹ ਬਈ ਵਾਹ।
ਦੱਸੀ ਕਹਾਣੀ ਇਹਦੀ, ਦੱਸੀ ਕਹਾਣੀ।
ਵਾਹ ਬਈ ਵਾਹ। ਇਹਦਾ ਟਾਈਮ ਦੇਖ ਲਓ ਸਾਰੇ।
ਟਾਈਮ ਵਾਲਿਆਂ ਕੋਲੇ ਬਹੁਤਾ ਇਕੱਠ ਨਾ ਕਰਿਆ।
2 ਮਿੰਟ ਉਸਤਾਦ ਜੀ, 2 ਮਿੰਟ 48 ਸਕਿੰਟ ਤੇ ਕਹਿੰਦੇ 50 ਮੇਕਰ, ਇੱਕ ਵਾਰ ਤਾੜੀਆਂ ਮਾਰੋ।
ਦਿੱਤੀ ਘੜੂਆ।
ਚੱਲ ਬਈ ਚੱਲ ਹੁਣ ਫਤਿਹਗੜ੍ਹ ਸਾਹਿਬ ਵਾਲਾ। ਵਾਹ ਬਈ ਵਾਹ। ਪਹਿਲਾਂ ਤੋਂ ਹੀ ਕਹਿੰਦੇ ਮੇਰੇ ਵੀਰੋ ਗਤੀ ਜਿਹੜੀ ਤੇਜ਼ ਕਰ ਲਈ ਆ ਫਤਿਹਗੜ੍ਹ ਸਾਹਿਬ ਵਾਲੇ ਮੁੰਡਿਆਂ ਨੇ।
ਸਾਈਡਾਂ ਤੇ ਹੋ ਜਾਓ, ਸਾਈਡਾਂ ਤੇ ਹੋ ਜਾਓ।
ਸਾਈਡਾਂ ਤੇ ਹੋ ਜਾਓ, ਲਾਗੇ ਹੀ ਭੱਜ ਹੁਣ ਲਾਗੇ ਹੀ। ਵੀ ਆਹ ਦੇਖੋ ਬੁੱਕਦਾ ਹੀ ਜਾਂਦਾ ਹੁਣ। ਫਤਿਹਗੜ੍ਹ ਸਾਹਿਬ ਵਾਲੇ ਆ।
ਕਹਿੰਦੇ ਆਹ tractor ਅਰਜਨ ਕਮਾਲ ਹੀ ਕਰਦਾ। ਇਹਦੀ ਧਰਤੀ ਆ।
ਵਾਹ ਜੀ ਵਾਹ ਬਾਈ, ਇਕਬਾਲ ਉਹਨਾਂ ਦੇ ਨਾਲ ਪਿਆਰ ਆ। ਆਉਂਦਾ ਬੁੱਕਦਾ, ਆਉਂਦਾ ਬੁੱਕਦਾ। ਓਏ ਤਾੜੀਆਂ ਮਾਰ ਦੋ ਜ਼ੋਰਦਾਰ।
ਪਾਸੇ ਜਿੱਥੋਂ ਜਿੱਥੋਂ ਦੀ ਲੰਘਦਾ ਇਹ ਰਾਜੂ।
ਇਹ ਰਾਜੂ ਆ ਮੈਣ ਮਾਜਰੀ ਵਾਲਾ। ਇਹ ਬੱਲੇ ਬੱਲੇ, ਤਾੜੀਆਂ ਮਾਰ ਦੋ।
ਮੇਵਿਆਂ ਦੇ ਵਿੱਚੋਂ ਮੇਵਾ ਜਿਵੇਂ ਕਾਜੂ, ਉਹ ਹੱਥ ਦਾ ਸ਼ੌਕੀਨ ਮਹਿਣ ਮਾਜਰੀ ਦਾ ਰਾਜੂ। ਸੁੱਕੇ ਮੇਵਿਆਂ ਦੇ ਵਿੱਚੋਂ ਮੇਵਾ ਜਿਵੇਂ ਕਾਜੂ, ਅੱਖ ਦਾ ਸ਼ੌਕੀਨ। ਉਹ ਕਹਿੰਦੇ ਰਾਮਪੁਰੀਆ ਛਿੰਦਾ ਬਚਿਆ ਹੋਇਆ, ਰਾਮਪੁਰੀਆ ਛਿੰਦਾ। ਗਤੀ ਵਧੀਆ ਸੀਗੀ ਟਰੈਕਟਰ ਦੀ, ਪਰ ਨੇੜੇ ਜਾ ਕੇ ਦੇਖਦੇ ਹਾਂ, ਹਲੇ ਚੱਲਦਾ ਕੰਮ, ਕੰਮ ਚੱਲ ਰਿਹਾ। ਖਿੱਚੋ ਰਾਜੂ, ਬਹੁਤ ਟਾਈਮ ਪਿਆ ਹਲੇ ਵੀ, ਹਲੇ ਵੀ ਟਾਈਮ ਵਾਧੂ ਆ, ਪਰ ਨੇੜੇ ਜਾ ਕੇ ਦੇਖੋ ਜੀ, ਹਲੇ ਤੱਕ ਜਿੰਨਾ ਚਿਰ ਆਪਾਂ ਨੂੰ ਕੋਈ ਸੁਨੇਹਾ ਨਹੀਂ ਆਉਂਦਾ, ਟਾਈਮ ਚੱਲਦਾ ਰੱਖਿਓ। ਬੜੀ ਵਧੀਆ ਗਤੀ। ਰੱਬ ਤੇ ਭਰੋਸਾ ਰੱਖ, ਸਭ ਕੁਝ ਮਿਲ ਜਾਊ ਤੇ ਗੁੱਝੀਆਂ ਗੱਲਾਂ। ਡਾਕਟਰ ਬਿੰਦੂ ਇੰਦਰਪੁਰਾ, ਹਨੀ ਢੱਗੀ ਅਮਰਿੰਦਰ, ਜਿੱਤੋ, ਮਲਕੀਤ ਮਨਸਾਰੀਆ, ਸਾਰੇ ਭਰਾ। ਇੱਧਰ ਕਹਿੰਦੇ ਆ ਰਾਜੂ ਮੈਂ ਆ ਸਾਹਮਣੇ ਖਿੱਚੋ ਜਵਾਨਾ।
ਆਓ ਖਿੱਚੋ ਜਵਾਨਾ, ਐਨ ਕਹਿੰਦੇ ਲੱਗਿਆ ਜ਼ੋਰ, ਐਨ ਕਹਿੰਦੇ ਗੋਰਾ ਤੇ ਗੋਗਾ, ਐਨ ਕਹਿੰਦੇ
ਫੜ ਗਈ। ਹੁਣ ਹੌਸਲੇ ਕਰ ਰਹੇ ਨੇ। ਨਰਾਇਣ ਦੇ ਨਾਲ ਗੌਤਮ ਟੋਨੀ ਐਮਐਲਏ ਸਾਹਿਬ, ਇਹ ਸਾਰੇ ਭਰਾਵਾਂ ਦਾ ਧੰਨਵਾਦ ਆ। ਨਰਾਇਣ ਸਾਹਮਣੇ ਕੌਣ ਆਉਂਦਾ? ਇਹ ਅਰਜਨ ਆਉਂਦਾ, ਮਹਿਣ ਮਾਜਰੀ ਵਾਲਾ ਨਰਾਇਣ ਸਿਆਂ, ਇਹ ਅਰਜਨ ਆ ਗਿਆ।
ਆਓ ਅਰਜਨ ਆ ਗਿਆ ਮੇਰੇ ਮਿੱਤਰੋ, ਬੱਲੇ, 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 ਬੱਲੇ।
ਅੱਪਾ।
ਅੱਪ ਹੋ ਗਈ ਕਮਾਲ।
ਇੱਧਰ ਕਹਿੰਦੇ ਜੱਸਾ ਲਖਮੀਰਪੁਰ, ਦਵਿੰਦਰ ਨੂਰਪੁਰ, ਬਿੱਲਾ ਰੈਲੋ, ਤਾਰਾ, ਯਤਨ ਗੋਲਾ, ਜੱਸੀ ਬਾਗਬਾਨੀ, ਓਮਾ, ਕਰਨ ਗੋਲਾ ਤੇ ਨਾਲ ਸਾਰਥਲੀ, ਗੋਨੀ, ਪਰਨ ਸੋਨਾ, ਗੁਰੀ ਸੁਖਮਨ, ਹਰਦੀਪ ਸਰਪੰਚ ਤੇ ਲਖਵਿੰਦਰ ਲੰਬੜਦਾਰ।
ਇਧਰ ਗੋਰੇ ਤੇ ਗੋਗੇ ਨੇ ਧੂੜ ਪੱਟੀ ਪਈ ਆ, ਧੂੜ ਪੱਟੀ ਪਈ ਆ ਗੋਰੇ ਤੇ ਗੋਗੇ ਦਾ।
ਥੱਲੇ ਨਾ ਦੇ ਦਿਓ ਵੀਰੇ। ਇੱਕ ਮਿੰਟ ਬਾਈ, ਇੱਕ ਮਿੰਟ, ਆਪਾਂ ਟਾਈਮ ਨੋਟ ਕਰ ਲਈਏ ਜੀ। ਇਹ ਟਰੈਕਟਰ ਦਾ ਟਾਈਮ ਆ ਜੀ, ਲਾਇਓ ਜੀ, 2 ਮਿੰਟ 21 ਸੈਕਿੰਡ ਪੂਰੇ ਜੀ, 2 ਮਿੰਟ 21 ਸੈਕਿੰਡ ਪੂਰੇ।
ਬੜੀ ਬੁਰੀ ਤੈਅ ਕਰੀ ਬਹੁਤ ਲੰਮਾ ਪੈਂਡਾ ਕਿਤੇ ਚੱਲ ਕੇ ਆਏ ਆ ਮੁੰਡੇ। ਪਰ ਹੁਣ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੰਮ ਔਖਾ ਹੋ ਗਿਆ। ਆਓ ਵਾਹ ਵੀ ਵਾਹ, ਵਾਰ-ਵਾਰ ਚੱਕਦਾ ਉੱਤੇ ਨੂੰ ਹੁਣ, ਪਰ ਸਾਹਮਣੇ ਆ ਜਿਹੜਾ ਟਾਈਮ ਆਣਾ ਇਹ ਕਿਤੇ ਨਾ ਕਿਤੇ ਹੁਣ ਮੈਨੂੰ ਲੱਗਦਾ ਦੁਖੂ ਜ਼ਰੂਰ ਕੂਹਣੀ ਦੇ ਫੋੜੇ ਵਾਂਗੂ ਜਿਹੜਾ ਟਾਈਮ ਇੱਥੇ ਫਸਿਆ ਹੈ।
ਆਹ tractor ਕਹਿੰਦੇ ਜੀ ਹਲਵਾਰੇ ਪਿੰਡ ਤੋਂ ਪੁੱਜਿਆ ਹੋਇਆ, ਹਲਵਾਰਾ ਪਿੰਡ ਰਾਏਕੋਟ ਦੇ। ਹਲਵਾਰਾ।
ਆ ਗਿਆ ਜੀ ਉਦੋਂ ਅਗਲਾ, ਉਹ ਵੀ ਤਿਆਰ ਹੋਵੇ। ਵਾਹ ਜੀ ਵਾਹ, ਈਸ਼ੂ ਚੀਕਣ ਵਾਲਾ।
ਅਰਜਨ ਫਤਿਹਗੜ੍ਹ ਸਾਹਿਬ, ਇਹ ਵੀ ਤਿਆਰ ਰਹੇ ਜੀ।
ਈਸ਼ੂ ਚੀਕਣ, ਉਹ ਵੀ ਯਾਰਾਂ ਦਾ ਯਾਰ ਸਾਡਾ ਆ ਗਿਆ ਹੈ। ਸਾਡੀ ਖੇਡ ਕ੍ਰਿਕਟ ਦਾ ਵਧੀਆ ਬੁਲਾਰਾ ਹੈ, ਪੰਜਾਬ ਦਾ ਏਰੀਆ ਪੈ ਜਾਂਦਾ।
ਇਹ ਮੋਬਾਈਲ ਦੀ ਲਾਈਟ ਲਾਓ ਵੀਰੇ। ਇਹ ਮੋਬਾਈਲ ਦੀ ਲਾਈਟ ਬੰਦ ਰੱਖੋ, ਠੀਕ ਹੈ ਬਾਈ ਜੀ। ਚਲੋ ਜੀ, ਆਹ ਜਿਹੜਾ ਟੈਕਨੀਕਲ ਪ੍ਰੋਬਲਮ ਤੋਂ ਬਾਅਦ ਦੂਜੀ ਵਾਰ ਚੱਲ ਰਿਹਾ, ਇਹਦਾ ਲਾਸਟ ਮੌਕਾ। ਇਹ ਕਹਿੰਦੇ ਜੀ ਹਲਵਾਰੇ ਪਿੰਡ ਤੋਂ ਪੁੱਜਿਆ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਏਰੀਏ ਦਾ ਪਿੰਡ ਆ ਹਲਵਾਰਾ, ਉੱਥੋਂ ਪੁੱਜਿਆ। ਤੇ ਦੂਜੇ ਬੰਨੇ ਵੇਖੀਏ ਬਈ, ਇਸ ਵੇਲੇ ਇਸ ਤੋਂ ਬਾਅਦ ਦਾ tractor ਜਿਹੜਾ ਦੂਜੇ ਗੇੜੇ ਦੀ ਤਿਆਰੀ ਆ। ਇਸ ਤੋਂ ਬਾਅਦ ਵੀਰੇ ਜਿੰਨੇ ਵੀ ਭਰਾ ਸਾਡੇ ਗਰਾਊਂਡ 'ਚ ਖੜੇ ਨੇ, ਉਹ ਸਾਰਿਆਂ ਨੂੰ ਰਵੀ ਸਿੰਘ ਟਰੈਕਟਰ ਦੇ ਨਾਲ ਜਿਹੜੇ ਬੰਦੇ ਦੋ ਹੋਣੇ ਚਾਹੀਦੇ ਆ, ਬਾਕੀ ਸਾਰੇ ਬਾਹਰ ਹੋ ਜਾਣਗੇ।
ਵਾਹ ਜੀ ਵਾਹ, ਨਵਦੀਪ ਨਰੈਣਾ ਦੇ ਨਾਲ ਹਰਮਨ ਨਰੈਣਾ, ਇਹਨਾਂ ਦਾ ਧੰਨਵਾਦ। ਪਰ ਹੁਣ ਦੂਜਾ ਗੇੜਾ, ਹੁਣ ਦੂਜਾ ਗੇੜਾ ਫੜ ਗਿਆ ਤਿਆਰੀ। ਅਗਲੇ tractor ਵਾਲੇ ਬਈ ਰੈਡੀ ਰਹਿਣ। ਲਾ ਆ ਗਿਆ ਹੁਣ ਹਲਵਾਰਾ ਫੀਅਟ। ਪਹਿਲਾਂ ਟੈਕਨੀਕਲ ਇਸ਼ੂ ਕਰਕੇ ਹੁਣ ਇਹ ਆਪਣਾ
ਇੱਥੋਂ ਭੱਜਿਆ ਹੋਇਆ। ਸਾਹਮਣੇ ਚੱਲੋ ਰਵੀ ਸਿੰਘ ਬੋਲੋ ਜੀ।
ਵਾਹ ਜੀ ਵਾਹ, 3 ਮਿੰਟ 27 ਸੈਕਿੰਡ ਦੇ ਨਾਲ।